ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਮਰਦਾਨਾ ਤੇ ਬਾਲਾ ਜੀ ਨੂੰ ਪਾਂਡਵਾਂ ਦਾ ਪ੍ਰਸੰਗ ਸੁਣਾਇਆ, ਜੋ ਇਸ ਪ੍ਰਕਾਰ ਸੀ ਕਿ ਪਾਂਡਵ ਪੰਜ ਭਰਾ ਸਨ ਜਿਨ੍ਹਾਂ ਪਾਸ ਕ੍ਰਿਸ਼ਨ ਜੀ ਰਹਿੰਦੇ ਸਨ। ਸਾਰੀਆਂ ਦਿਸ਼ਾਵਾਂ ਦੇ ਰਾਜਿਆਂ ਨੂੰ ਜਿੱਤ ਕੇ ਇਹਨਾਂ ਨੇ ਇੱਕ ਵਾਰ ਬੜਾ ਭਾਰਾ ਰਾਜਸੂ ਯੱਗ ਕੀਤਾ। ਸਾਰੇ ਦੇਸ਼ਾਂ ਦੇ ਅਧੀਨ ਰਾਜਿਆਂ ਨੇ ਆਣ ਕੇ ਬਹੁਤ ਭੇਟਾਂ ਅਰਪਣ ਕੀਤੀਆਂ। ਸਮਾਂ ਪਾ ਕੇ ਇੱਕ ਵਾਰ ਦੁਰਯੋਧਨ ਨਾਲ ਜੂਆ ਖੇਡਿਆ ਤੇ ਸਭ ਰਾਜ ਭਾਗ ਹਾਰ ਕੇ ਉਪਰੰਤ ਆਪਣੀ ਇਸਤਰੀ ਦ੍ਰੋਪਦੀ ਵੀ ਹਾਰ ਦਿੱਤੀ। ਦੁਰਯੋਧਨ ਨੇ ਦ੍ਰੋਪਦੀ ਨੂੰ ਸਿਰ ਦੇ ਵਾਲਾਂ ਤੋਂ ਫੜ ਕੇ ਆਪਣੀ ਸਭਾ ਵਿੱਚ ਮੰਗਵਾਇਆ ਅਤੇ ਉਸ ਦੇ ਕੱਪੜੇ ਉਤਾਰ ਕੇ ਨੰਗੀ ਕਰਨ ਦਾ ਹੁਕਮ ਦੇ ਦਿੱਤਾ, ਪਰ ਉੱਥੇ ਕ੍ਰਿਸ਼ਨ ਨੇ ਉਸ ਦੀ ਲਾਜ ਰੱਖ ਲਈ ਤੇ ਨਗਨ ਹੋਣ ਤੋਂ ਬਚਾਇਆ। ਫਿਰ ਚੌਦਾਂ ਬਰਸ ਦਾ ਬਨਵਾਸ ਭੋਗਣ ਵਾਸਤੇ ਜੰਗਲ ਵਿੱਚ ਬਾਰਾਂ ਸਾਲ ਫਿਰ ਕੇ ਬਤੀਤ ਕੀਤੇ ਅਤੇ ਤੇਰ੍ਹਵੇਂ ਸਾਲ ਵਿੱਚ ਲੁਕਣ ਵਾਸਤੇ ਵਿਰਾਟ ਰਾਜੇ ਪਾਸ ਭੇਸ ਬਦਲ ਕੇ ਨੌਕਰ ਜਾ ਹੋਏ। ਯੁਧਿਸ਼ਠਰ ਨੇ ਚੋਪੜ ਦਾ ਖਿਡਾਰੀ ਬਣ ਕੇ ਆਪਣਾ ਕੰਕ ਨਾਮ ਰਖਾਇਆ, ਭੀਮ ਰਸੋਈਆ ਬਣਿਆ ਤੇ ਬੱਲਭ ਨਾਮ ਦੱਸਿਆ। ਅਰਜਨ ਹਿਜੜਾ ਬਣ ਕੇ ਵਿਰਾਟ ਦੀ ਰਾਜਕੁਮਾਰੀ ਨੂੰ ਨਿਰਤਕੀ ਨਾਚ ਸਿਖਾਉਣ ਲੱਗਾ। ਨਕੁਲ ਘੋੜਿਆਂ ਦੀ ਦੇਖਭਾਲ ਕਰਨ ਵਾਲਾ ਹੋ ਕੇ ਘੋੜੇ ਪਾਲ ਦੇ ਰੂਪ ਵਿੱਚ ਰਾਜੇ ਪਾਸ ਨੌਕਰ ਰਿਹਾ। ਸਹਿਦੇਵ ਗਵਾਲਾ ਬਣ ਕੇ ਗਊਆਂ ਦਾ ਚਰਵਾਹਾ ਬਣਿਆ। ਦ੍ਰੋਪਦੀ ਦਾਸੀ ਬਣ ਕੇ ਰਾਣੀਆਂ ਦੀ ਸੇਵਾਦਾਰਨੀ ਬਣ ਕੇ ਰਹੀ। ਵਿਰਾਟ ਦੀ ਰਾਣੀ ਦਾ ਇੱਕ ਕੀਚਕ ਨਾਮ ਦਾ ਭਾਈ ਦ੍ਰੋਪਦੀ ਉੱਤੇ ਮੋਹਿਤ ਹੋ ਗਿਆ। ਉਸ ਨੇ ਦ੍ਰੋਪਦੀ ਨੂੰ ਕਿਹਾ, ਹੇ ਦਾਸੀ, ਤੂੰ ਮੈਨੂੰ ਪਿਆਰੀ ਲੱਗਦੀ ਹੈ, ਮੈਂ ਤੇਰੇ ਨਾਲ ਪਿਆਰ ਕਰਨਾ ਚਾਹੁੰਦਾ ਹਾਂ। ਦ੍ਰੋਪਦੀ ਨੇ ਕਿਹਾ, ਮੇਰੇ ਰਖਵਾਲੇ ਪੰਜ ਗੰਧਰਵ ਹਨ, ਜੇ ਤੂੰ ਮੈਨੂੰ ਬੁਰੀ ਨਜ਼ਰ ਨਾਲ ਵੇਖੇਂਗਾ ਉਹ ਤੈਨੂੰ ਮਾਰ ਦੇਣਗੇ। ਕੀਚਕ ਨੇ ਕਾਮ ਦੀ ਮਸਤੀ ਕਰਕੇ ਕੁਛ ਨਾ ਸੁਣਿਆ ਤੇ ਦ੍ਰੋਪਦੀ ਨੂੰ ਫੜਨ ਲੱਗਾ। ਦ੍ਰੋਪਦੀ ਦੌੜ ਕੇ ਵਿਰਾਟ ਰਾਜੇ ਦੀ ਸਭਾ ਵਿੱਚ ਆਣ ਕੇ ਪੁਕਾਰ ਕਰਨ ਲੱਗੀ। ਕੀਚਕ ਨੇ ਉਸ ਨੂੰ ਸਭਾ ਵਿੱਚ ਹੀ ਜਾ ਫੜਿਆ ਤੇ ਲੱਤਾਂ ਤੇ ਚਪੇੜਾਂ ਮਾਰੀਆਂ। ਰਾਜਾ ਵਿਰਾਟ ਬਲਵਾਨ ਕੀਚਕ ਤੋਂ ਡਰਦਾ ਚੁੱਪ ਕਰ ਰਿਹਾ। ਚਾਰੇ ਭਾਈ ਪਾਂਡੋ, ਯੁਧਿਸ਼ਠਰ, ਭੀਮ, ਨਕੁਲ ਤੇ ਸਹਿਦੇਵ ਜੋ ਉੱਥੇ ਹੀ ਬੈਠੇ ਸਨ, ਇਹ ਸਭ ਕੁਝ ਵੇਖ ਕੇ ਮਨ ਵਿੱਚ ਬਹੁਤ ਦੁਖੀ ਹੋਏ, ਪਰ ਕਰ ਕੁਝ ਨਾ ਸਕੇ ਅਤੇ ਬਹੁਤ ਰੋਏ। ਜਦ ਕੀਚਕ ਦ੍ਰੋਪਦੀ ਨੂੰ ਫੜ ਕੇ ਘਰ ਨੂੰ ਲੈ ਚੱਲਿਆ ਤਾਂ ਰਾਸਤੇ ਵਿੱਚ ਦ੍ਰੋਪਦੀ ਨੇ ਕਿਹਾ, ਮੈਂ ਰਾਤ ਸਮੇਂ ਆਪ ਹੀ ਤੁਹਾਡੇ ਪਾਸ ਆ ਜਾਵਾਂਗੀ, ਹੁਣ ਮੈਨੂੰ ਛੱਡ ਦਿਓ, ਇਹ ਦਿਨ ਦਾ ਸਮਾਂ ਹੈ। ਇਹ ਗੱਲ ਸੁਣ ਕੇ ਕੀਚਕ ਨੇ ਦ੍ਰੋਪਦੀ ਨੂੰ ਛੱਡ ਦਿੱਤਾ। ਜਦ ਰਾਤ ਪਈ ਤਾਂ ਭੀਮ ਸੇਨ ਦ੍ਰੋਪਦੀ ਦੇ ਕੱਪੜੇ ਪਾ ਕੇ ਕੀਚਕ ਦੇ ਪਾਸ ਚਲਿਆ ਗਿਆ। ਜਦ ਕੀਚਕ ਨੇ ਵੇਖਿਆ ਤਾਂ ਉਸ ਨੂੰ ਬਾਹੋਂ ਫੜ ਕੇ ਆਪਣੇ ਪਾਸ ਕਰਨ ਲੱਗਾ ਤਾਂ ਭੀਮ ਨੇ ਉਸ ਨੂੰ ਧੂਹ ਕੇ ਆਪਣੀ ਜੱਫੀ ਵਿੱਚ ਲੈ ਲਿਆ। ਤਦ ਕੀਚਕ ਤੇ ਭੀਮ ਵਿੱਚ ਬੜਾ ਯੁੱਧ ਹੋਇਆ, ਜਿਸ ਵਿੱਚ ਅੰਤ ਕੀਚਕ ਮਾਰਿਆ ਗਿਆ ਤੇ ਭੀਮ ਚੁੱਪ ਕੇ ਹੀ ਆਪਣੇ ਘਰ ਦੂਜੇ ਭਾਈਆਂ ਪਾਸ ਪਹੁੰਚ ਗਿਆ। ਸਵੇਰੇ ਜਦ ਕੀਚਕ ਦੇ ਭਾਈ ਨੇ ਉਸ ਨੂੰ ਮਰਿਆ ਵੇਖਿਆ ਤਾਂ ਉਸ ਨੇ ਕਿਹਾ, ਮੇਰੇ ਭਾਈ ਦੀ ਮੌਤ ਜਿਸ ਦਾਸੀ ਕਾਰਨ ਹੋਈ ਹੈ ਉਸ ਨੂੰ ਵੀ ਮੈਂ ਆਪਣੇ ਭਾਈ ਦੇ ਨਾਲ ਹੀ ਸਾੜਾਂਗਾ। ਇਸ ਤਰ੍ਹਾਂ ਆਖ ਕੇ ਦ੍ਰੋਪਦੀ ਨੂੰ ਬਾਹੋਂ ਫੜ ਕੇ ਆਪਣੇ ਭਾਈ ਦੀ ਚਿਖਾ ਵਿੱਚ ਸਾੜਨ ਵਾਸਤੇ ਲੈ ਗਿਆ। ਇੱਧਰ ਭੀਮ ਸੇਨ ਨੇ ਬੜਾ ਭਿਆਨਕ ਰੂਪ ਧਾਰਨ ਕਰਕੇ ਇੱਕ ਸੁੱਕਾ ਬ੍ਰਿਛ ਉਖਾੜ ਕੇ ਚੁੱਕ ਲਿਆ ਤੇ ਬੜੇ ਕ੍ਰੋਧ ਨਾਲ ਚਿਖਾ ਪਾਸ ਆ ਗਿਆ। ਉਸ ਨੂੰ ਵੇਖ ਕੇ ਦ੍ਰੋਪਦੀ ਨੇ ਉੱਚੀ ਆਵਾਜ਼ ਨਾਲ ਕਿਹਾ, ਉਹ ਵੇਖੋ, ਮੇਰੀ ਰੱਖਿਆ ਕਰਨ ਵਾਲਾ ਗੰਧਰਵ ਆ ਗਿਆ ਹੈ, ਮੈਨੂੰ ਛੱਡ ਕੇ ਭੱਜ ਜਾਓ, ਨਹੀਂ ਤਾਂ ਸਭ ਨੂੰ ਮਾਰ ਦੇਵੇਗਾ। ਇਹ ਗੱਲ ਸੁਣ ਕੇ ਲੋਕ ਤਾਂ ਸਾਰੇ ਭੱਜ ਗਏ, ਪਰ ਕੀਚਕ ਦੇ ਸੌ ਭਰਾਵਾਂ ਨੇ ਆਪਣੇ ਸੂਰਮਿਆਂ ਨਾਲ ਮਿਲ ਕੇ ਆਣ ਟਾਕਰਾ ਕੀਤਾ। ਭੀਮ ਨੇ ਸੁੱਕੇ ਬ੍ਰਿਛ ਨਾਲ ਹੀ ਕੀਚਕ ਦੇ ਸੌ ਭਰਾਵਾਂ ਦੇ ਕੁਝ ਸੂਰਮਿਆਂ ਨੂੰ ਮਾਰ ਦਿੱਤਾ ਸੀ ਅਤੇ ਦ੍ਰੋਪਦੀ ਨੂੰ ਬਚਾ ਲਿਆ। ਇਸ ਤਰ੍ਹਾਂ ਪ੍ਰਸੰਗ ਸੁਣਾਉਂਦੇ ਸੁਣਾਉਂਦੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਨਗਰ ਵਿੱਚ ਪਹੁੰਚੇ ਤੇ ਉਸ ਨਗਰ ਦੇ ਵਿੱਚ ਆਪ ਜੀ ਨੂੰ ਕਿਸੇ ਨੇ ਰਾਤ ਕੱਟਣ ਵਾਸਤੇ ਥਾਂ ਨਾ ਦਿੱਤੀ। ਤਦ ਗੁਰੂ ਜੀ ਪਿੰਡ ਤੋਂ ਬਾਹਰ ਇੱਕ ਕੋਹੜ ਦੇ ਰੋਗੀ ਫਕੀਰ ਦੀ ਝੁੱਗੀ ਪਾਸ ਬੈਠੇ। ਕੋਹੜੀ ਸਾਰੀ ਰਾਤ ਦੁੱਖ ਨਾਲ ਹਾਏ ਹਾਏ ਕਰਦਾ ਰਿਹਾ। ਉਸ ਦੀ ਦੁੱਖ ਭਰੀ ਆਵਾਜ਼ ਸੁਣ ਕੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ। ਇਹ ਸ਼ਬਦ ਜਦ ਕੁਸ਼ਟੀ ਨੇ ਸੁਣਿਆ ਤਾਂ ਉਸ ਦਾ ਸਰੀਰ ਅਰੋਗ ਹੋ ਗਿਆ ਅਤੇ ਸਭ ਦੁੱਖ ਦੂਰ ਹੋ ਗਏ, ਮਨ ਨਿਰਮਲ ਹੋ ਗਿਆ। ਸਵੇਰੇ ਉੱਠ ਕੇ ਗੁਰੂ ਜੀ ਦੀ ਚਰਨ ਪੌਲ ਲੈ ਕੇ ਸਿੱਖ ਬਣ ਗਿਆ। ਜਦ ਇਸ ਗੱਲ ਦੀ ਨਗਰ ਵਿੱਚ ਖਬਰ ਹੋਈ ਤਾਂ ਸਭ ਕੋਈ ਆਪ ਜੀ ਦੇ ਦਰਸ਼ਨ ਕਰਨ ਆਇਆ ਅਤੇ ਆਪਣੀ ਭੁੱਲ ਦੀ ਮਾਫੀ ਮੰਗ ਕੇ ਪੌਲ ਲਈ ਅਤੇ ਸਤਨਾਮ ਦਾ ਉਪਦੇਸ਼ ਲੈ ਕੇ ਸਤਸੰਗ ਕਰਨ ਲੱਗੇ। ਗੁਰੂ ਜੀ ਇੱਥੋਂ ਅੱਗੇ ਨੂੰ ਪਧਾਰ ਗਏ। ਗੁਰੂ ਜੀ ਕੋਹੜੀ ਫਕੀਰ ਦਾ ਉਧਾਰ ਕਰਕੇ ਜਦ ਕੁਝ ਦੂਰ ਅੱਗੇ ਗਏ ਤਾਂ ਰਾਸਤੇ ਵਿੱਚ ਕੁਝ ਗੋਬਿੰਦ ਲੋਕ ਜਾਣੀ ਕਿ ਸੰਤ ਲੋਕ ਮਿਲ ਪਏ। ਸਾਰਿਆਂ ਨੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਬੈਠ ਕੇ ਬੇਨਤੀ ਕੀਤੀ ਕਿ ਆਪ ਜੀ ਦਾ ਜਸ ਸਾਰੇ ਥਾਈਂ ਸੁਣਿਆ ਹੈ, ਬੜੇ ਸਮੇਂ ਤੋਂ ਆਪ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਸਾਂ, ਪਰ ਅੱਜ ਅਚਾਨਕ ਹੀ ਮਿਲ ਪਏ ਹੋ, ਆਗਿਆ ਕਰੋ ਤਾਂ ਕੁਝ ਪੁੱਛ ਲਈਏ। ਗੁਰੂ ਜੀ ਨੇ ਕਿਹਾ, ਜੋ ਇੱਛਾ ਹੈ ਪੁੱਛੋ। ਸੰਤਾਂ ਨੇ ਕਿਹਾ, ਕਰਤਾਰ ਦੀ ਬਨਾਵਟ ਕੀ ਹੈ, ਰੂਪ ਰੰਗ ਕੀ ਹੈ, ਜਿਸ ਵਾਸਤੇ ਸੁਰ ਨਰ ਤੇ ਮੁਨੀ ਜਨ ਤਪੱਸਿਆ ਕਰਦੇ ਤੇ ਕਠਿਨ ਘਾਲਣਾ ਘਾਲਦੇ ਹਨ, ਉਸ ਦੀ ਉਤਪਤੀ ਕਿਸ ਤਰ੍ਹਾਂ ਹੋਈ ਸੀ, ਜਾਂ ਕਿ ਉਹ ਆਪਣੇ ਆਪ ਤੋਂ ਹੀ ਬਣ ਗਿਆ ਸੀ? ਗੁਰੂ ਜੀ ਨੇ ਕਿਹਾ, ਹੇ ਸੰਤ ਲੋਕੋ, ਉਸ ਕਰਤਾਰ ਦਾ ਅੰਤ ਨਹੀਂ ਜਾਣਿਆ ਜਾਂਦਾ। ਉਸ ਦਾ ਅੰਤ ਇਹੀ ਹੈ ਕਿ ਉਹ ਬੇਅੰਤ ਹੈ। ਵੇਖੋ, ਬਾਰਾਂ ਮਹੀਨਿਆਂ ਦਾ ਇੱਕ ਵਰ੍ਹਾ ਦੇਵਤਿਆਂ ਦਾ ਇੱਕ ਦਿਨ ਰਾਤ ਹੁੰਦਾ ਹੈ। ਜਦ ਦੇਵਤਿਆਂ ਦਾ ਦੋ ਹਜ਼ਾਰ ਯੁੱਗ ਬੀਤ ਜਾਏ ਤਾਂ ਬ੍ਰਹਮਾ ਦਾ ਇੱਕ ਦਿਨ ਰਾਤ ਹੁੰਦਾ ਹੈ। ਇਸ ਰਾਤ ਦਿਨ ਦੇ ਹਿਸਾਬ ਨਾਲ ਬ੍ਰਹਮਾ ਦੀ ਉਮਰ ਸੌ ਸਾਲ ਹੈ। ਬ੍ਰਹਮਾ ਦੀ ਉਮਰ ਦਾ ਸੌ ਬਰਸ ਵਿਸ਼ਨੂੰ ਦਾ ਇੱਕ ਦਿਨ ਰਾਤ ਹੁੰਦਾ ਹੈ ਅਤੇ ਇਸ ਦਿਨ ਰਾਤ ਦੇ ਹਿਸਾਬ ਨਾਲ ਵਿਸ਼ਨੂੰ ਦੀ ਆਯੂ ਸੌ ਬਰਸ ਹੈ, ਪਰੰਤੂ ਸ਼ਿਵ ਜੀ ਦਾ ਇਹ ਇੱਕ ਦਿਨ ਰਾਤ ਹੀ ਹੁੰਦਾ ਹੈ। ਇੱਕ ਦਿਨ ਰਾਤ ਅਨੁਸਾਰ ਹੀ ਸ਼ਿਵ ਜੀ ਦੀ ਉਮਰ ਸੌ ਸਾਲ ਹੁੰਦੀ ਹੈ ਅਤੇ ਸ਼ਿਵ ਜੀ ਦੇਹ ਤਿਆਗ ਦਿੰਦਾ ਹੈ। ਇਤਨਾ ਲੰਮਾ ਸਮਾਂ ਮਾਇਆ ਦੀ ਇੱਕ ਨਿਮਖ ਜਾਣੀ ਕਿ ਅੱਖ ਦੀ ਝਮਕਣ ਹੁੰਦੀ ਹੈ, ਅਰਥਾਤ ਮਾਇਆ ਦੇ ਇੱਕ ਨਿਮਖ ਵਿੱਚ ਕਈ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਮਰਦੇ ਜੰਮਦੇ ਰਹਿੰਦੇ ਹਨ। ਹੇ ਸੰਤ ਲੋਕੋ, ਜਦ ਮਾਇਆ ਦਾ ਹੀ ਅੰਤ ਨਹੀਂ ਹੈ ਤਾਂ ਉਸ ਦੇ ਪਤੀ ਪਰਮਾਤਮਾ ਦਾ ਅੰਤ ਤਥਾ ਵਰਤੰਤ ਕੌਣ ਕਹਿ ਸਕਦਾ ਹੈ? ਇਹ ਬਚਨ ਕਰਕੇ ਗੁਰੂ ਜੀ ਨੇ ਕਿਹਾ, ਵਿਸ਼ਨੂੰ ਦੀ ਨਾਭੀ ਕਮਲ ਵਿੱਚੋਂ ਜਦ ਬ੍ਰਹਮਾ ਪੈਦਾ ਹੋਇਆ ਤਾਂ ਉਸ ਨੇ ਬੜੀ ਸੁੰਦਰ ਸੁਰ ਨਾਲ ਵੇਦਾਂ ਦਾ ਪਾਠ ਕੀਤਾ।
ਉਹ ਵੀ ਉਸ ਦੇ ਆਰਾ ਪਾਰ ਦਾ ਅੰਤ ਨਾ ਪਾ ਸਕਿਆ। ਨਾਭੀ ਦੀ ਨਲੀ ਦੇ ਅੰਧੇਰੇ ਵਿੱਚ ਘੁੰਮਦਾ ਰਿਹਾ। ਚੰਦਰ, ਸੂਰਜ ਤੇ ਤ੍ਰਿਲੋਕੀ ਵਿੱਚ ਜਿਸ ਦੀ ਜੋਤ ਪ੍ਰਕਾਸ਼ ਰਹੀ ਹੈ, ਸਿੱਧ ਸਮਾਧੀਆਂ ਲਾ ਕੇ ਮਨ ਨਾਲ ਨਿੱਤ ਝਗੜਾ ਕਰਦੇ ਹਨ ਤੇ ਦੋਹਾਂ ਅੱਖਾਂ ਨਾਲ ਕੀ ਵੇਖਦੇ ਹਨ, ਜਦ ਉਹਨਾਂ ਦੇ ਅੰਦਰ ਹੀ ਉਸ ਸਰਬ ਵਿਆਪਕ ਦੀ ਜੋਤ ਸਦਾ ਜਗ ਰਹੀ ਹੈ। ਤੁਸੀਂ ਉਸ ਜੋਤੀ ਸਰੂਪ ਦਾ ਰਾਤ ਦਿਨ ਸ਼ਰਧਾ ਤੇ ਪ੍ਰੇਮ ਨਾਲ ਸਿਮਰਨ ਕਰੋ, ਤਦ ਸੁਖੈਨ ਹੀ ਮੁਕਤੀ ਪਾਵੋਗੇ। ਇਹ ਉਪਦੇਸ਼ ਕਰਕੇ ਗੁਰੂ ਜੀ ਅੱਗੇ ਨੂੰ ਚੱਲ ਪਏ। ਗੁਰੂ ਜੀ ਦੇ ਨਾਲ ਹੀ ਪਿੱਛੇ ਪਿੱਛੇ ਸੰਤ ਵੀ ਚੱਲ ਪਏ ਅਤੇ ਬਚਨ ਬਿਲਾਸ ਕਰਦੇ ਹੋਏ ਏਮਨਾਬਾਦ ਨਗਰ ਦੇ ਬਾਹਰ ਗੁਰੂ ਜੀ ਰੋੜਾਂ ਦਾ ਚੌਂਤਰਾ ਬਣਾ ਕੇ ਉੱਪਰ ਬੈਠ ਗਏ ਅਤੇ ਸੰਤ ਆਪ ਜੀ ਪਾਸ ਚੁਫੇਰੇ ਬੈਠ ਗਏ। ਇਸ ਸਥਾਨ ਦਾ ਨਾਮ ਅਜੇ ਤੱਕ ਰੋੜੀ ਸਾਹਿਬ ਗੁਰਦੁਆਰਾ ਪ੍ਰਸਿੱਧ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।